ਹਾਸਾ ਹਾਸਾ ਮਜ਼ਾਕ ਸੀ ਕਿਸੇ ਗਲੀ ਦੇ ਵਿੱਚ।
ਜੀ।
ਮਲਕੀਤ ਸਿੰਘ ਤੇ ਮੁੰਡਾ ਸੁਖਵਿੰਦਰ ਸਿੰਘ ਬਬਲੂ ਇੱਥੇ ਖੜੇ ਸੀ।
ਅੱਛਾ ਜੀ।
ਤੇ ਸਾਂਢ ਲੰਘ ਰਿਹਾ ਸੀਗਾ।
ਅੱਛਾ ਜੀ।
ਪਰਸੋਂ ਦੀ ਗੱਲ ਹੈ।
ਅੱਛਾ ਜੀ।
ਤੇ ਉਹ ਨਾਲ ਲੱਗ ਇੱਥੋਂ ਕਿਰਾਏਦਾਰ ਮੁੰਡਾ ਰਹਿੰਦਾ, ਉਹਨੇ ਉਹ ਕਹਿੰਦਾ ਵੀ ਅੰਕਲ ਅੱਗੋਂ ਦੀ ਨਾ ਲੰਘੋ ਇਹਦੇ, ਵੀ ਇਹ ਮਾਰੇਗਾ।
ਹੂੰ ਅੱਛਾ ਜੀ।
ਉਹ ਕਹਿੰਦਾ ਵੀ ਮੈਂ ਕਿਹੜਾ ਨਸ਼ੇੜੀ ਆ ਵੀ ਯਾਰ ਮੈਨੂੰ ਮਾਰੂਗਾ।
ਹੂੰ। ਅੱਛਾ ਜੀ।
ਬਸ ਇਸੇ ਗੱਲ ਦੇ ਉੱਤੇ ਹੀ ਇਹਨਾਂ ਨੇ ਆਂਦਾ ਵੀ ਜੇ ਤੂੰ ਨਹੀਂ ਨਸ਼ੇੜੀ ਤਾਂ ਅਸੀਂ ਨਸ਼ੇੜੀ ਆ।
ਅੱਛਾ ਜੀ।
ਬਸ ਇਹ ਨਹੀਂ ਪਰਸੋਂ ਦੀ ਗੱਲ ਹੈ।
ਅੱਛਾ ਜੀ, ਤੇ ਅ, ਪਰਸੋਂ ਦੀ ਗੱਲ ਹੈ ਤੇ ਅ, ਅੱਜ
ਅੱਜ ਇਹ
ਅੱਜ ਫੇਰ ਅੱਜ ਫੇਰ ਮਤਲਬ ਇਹਨਾਂ ਦਾ ਹਾਸੇ ਮਜ਼ਾਕ ਦੇ ਵਿੱਚ ਹੀ ਆਪਸ ਵਿੱਚ ਹੱਥੋਂ ਪਾਈ ਹੋ ਗਏ।
ਅੱਜ ਮੌਤ ਹੋ ਗਈ? ਅੱਛਾ ਜੀ, ਮਤਲਬ ਮਰਡਰ ਅੱਜ ਹੋਇਆ?
ਉਹ ਮਰਡਰ ਅੱਜ ਹੋਇਆ।
ਅੱਛਾ ਜੀ। ਕੀ ਕਿਵੇਂ?
ਕਿਵੇਂ ਹੋਇਆ?
ਉਹ ਜਦੋਂ ਇਹ ਦੋਨੋਂ ਜਣੇ ਹੱਥੋਂ ਪਾਈ ਹੋਏ ਨੇ, ਉਹ ਥੱਲੇ ਸੀ,
ਹੂੰ।
ਕੌਣ?
ਇਹ ਮੁੰਡਾ ਉੱਪਰ ਸੀ।
ਨਹੀਂ ਨਹੀਂ, ਹੱਥੋਂ ਪਾਈ ਹੋਣ ਦਾ ਕਾਰਨ ਕੀ ਹੈ?
ਅੱਜ ਕੀ ਕਾਰਨ ਸੀ?
ਅੱਜ ਕੋਈ ਉਹੀ ਉਸੇ ਪਰਸੋਂ ਵਾਲੀ ਮਤਲਬ ਹਾਸੇ ਮਜ਼ਾਕ ਨੂੰ ਅੱਜ ਫਿਰ ਇਹਨਾਂ ਨੇ ਦੁਬਾਰਾ ਛੇੜ ਲਿਆ ਛੇੜ ਲਿਆ ਉਹੀ ਗੱਲ ਛੇੜ ਕੇ ਬਸ ਉਹ ਕਹਿੰਦਾ ਵੀ ਮਤਲਬ ਤੂੰ ਬਹੁਤਾ ਬਦਮਾਸ਼ ਆ, ਮੈਂ- ਮੈਂ- ਇਹ ਇਹ ਕਹਿੰਦਾ ਯਾਰ ਜਾ ਚਲਾ ਜਾ, ਬਸ ਹਾਸੇ ਮਜ਼ਾਕ ਦੇ ਵਿੱਚ ਹੀ।
ਛੇੜ ਲਿਆ, ਦੁਬਾਰਾ ਛੇੜ ਲਿਆ। ਅੱਛਾ ਜੀ। ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅੱਗੇ ਵੀ ਕਰਦੇ ਰਹਿੰਦੇ ਸੀ।
ਅੱਛਾ ਜੀ।
ਤੇ ਇਹ ਇਹ ਉਹ ਉਹ ਥੱਲੇ ਡਿੱਗ ਪਿਆ, ਇਹ ਉੱਪਰ ਸੀ।
ਤੇ ਜੀ।
ਤੇ ਇਹਦੀਆਂ ਲੜਕੀਆਂ ਦੋ ਆ, ਇੱਕ ਬਾਈ ਸਾਲ ਦੀ, ਇੱਕ ਵੀਹ ਸਾਲ ਦੀ ਆ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਮਗਰਲੇ ਬੰਨੇ ਆ ਕੇ ਲੱਕੜ ਦੀਆਂ ਜਿਹੜੀਆਂ ਹੁੰਦੀਆਂ ਨੇ ਉਹ ਕੱਪ- ਕੱਪੜੇ ਧੋਣ ਵਾਲੀਆਂ ਥਾਪੀ, ਉਹ ਇਹਦੇ ਸਿਰ ਵਿੱਚ ਮਾਰੀਆਂ ਮਗਰਲੇ ਪਾਸੇ।
ਥਾਪੀ। ਅੱਛਾ ਜੀ। ਅੱਛਾ ਜੀ, ਦੋਨੋਂ ਕੁੜੀਆਂ ਨੇ ਮਾਰੀ ਜਾਂ ਇੱਕ ਨੇ ਮਾਰਤੀ?
ਦੋਨੋਂ ਕੁੜੀਆਂ ਦੋਨੋਂ ਕੁੜੀਆਂ ਨੇ।
ਕੀ ਨਾਮ ਨੇ ਜੀ ਉਹਨਾਂ ਦੇ?
ਉਹਨਾਂ ਦੇ ਨਾਮ ਮੈਨੂੰ ਯਾਦ ਨਹੀਂ ਗੇ।
ਅੱਛਾ ਜੀ।
ਹੈਂ, ਇੱਕ ਦੀਪੀ ਤੇ ਇੱਕ ਮਣੀ ਆ।
ਅੱਛਾ ਜੀ।
ਇਹ ਇਹਦੀ ਇਹਦੀ ਗੱਡੀ ਚਲਾਉਂਦਾ
ਕਿੰਨੇ ਸਾਲ?
ਹਾਂ।
ਅਹ ਮੱਖਣ ਸਿੰਘ ਦਾ ਨਾਮ ਮੁੰਡੇ ਦਾ।
ਅੱਛਾ ਜੀ।
ਕੁੜੀਆਂ ਦੀ ਕਿੰਨੀ ਕੁ ਉਮਰ ਹੋਊਗੀ?
ਉਹਨਾਂ ਦੀ ਇੱਕ ਦੀ ਬਾਈ ਸਾਲ, ਇੱਕ ਵੀਹ ਸਾਲ ਦੀ ਆ।
ਤੇ ਅੰਕਲ ਜੀ, ਜਿਹਦਾ
ਅਨਮੈਰਿਡ ਹੀ ਨੇ ਹਲੇ ਦੋਨੋਂ?
ਅਨਮੈਰਿਡ ਆ।
ਮਰਡਰ ਹੋਇਆ ਉਹ ਕੰਮ ਕੀ ਕਰਦਾ, ਕੀ ਨਾਮ ਉਹਦਾ?
ਉਹਦਾ ਨਾਂ ਸੁਖਵਿੰਦਰ ਸਿੰਘ ਬਬਲੂ ਆ।
ਜੀ।
ਉਹ ਟੈਂਪੂ ਚਲਾਉਂਦਾ ਪ- ਪ- ਪਲਾਗੋ ਸ- ਮੱਖਣ ਸਿੰਘ ਦਾ ਟੈਂਪੂ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਮੈਰਿਡ ਆ ਜੀ ਉਹ ਉਰੇ?
ਨਹੀਂ, ਅਨਮੈਰਿਡ ਆ। ਆਹ ਘਰ ਉਹਦਾ।
ਇਕੱਲਾ ਇਕੱਲਾ ਹੀ ਰਹਿੰਦਾ ਸੀ ਜੀ ਇੱਥੇ?
ਉਹ ਉਹ ਇਕੱਲਾ ਰਹਿੰਦਾ, ਨਾਲ ਉਹਦਾ ਭਰਾ ਵਾ।
ਕਿੰਨੇ ਕਿੰਨੇ ਕੁ ਟਾਈਮ ਤੋਂ ਉਰੇ ਰਹਿ ਰਹੇ ਹੋ?
ਇਹ ਤਕਰੀਬਨ ਤੀਹ ਪੈਂਤੀ ਸਾਲ ਤੋਂ, ਜਦੋਂ ਦੀ ਇਹ ਜਗ੍ਹਾ ਲ- ਵਿਕੀ ਆ, ਉਦੋਂ ਦਾ ਹੀ ਉਹਦੇ ਪਿਓ ਨੇ ਮਕਾਨ ਲਿਆ ਸੀ।
ਅੱਛਾ ਜੀ, ਤੇ ਇਹ ਜਿਹੜੀ ਥਾਪੀ ਮਾਰੀ ਹੈ ਉਹ ਦੋ ਕੁੜੀਆਂ ਨੇ ਮਾਰੀ ਹੈ?
ਦੋ ਕੁੜੀਆਂ ਨੇ ਮਾਰੀ ਆ। ਉਹ ਤਾਂ ਬਾਪ ਜਿਹੜਾ ਸੀ ਉਹ ਥੱਲੇ ਸੀ, ਇਹ ਮੁੰਡਾ ਉੱਪਰ ਸੀ।
ਅੱਛਾ ਜੀ। ਅੱਛਾ ਜੀ।
ਇਹ ਆਪਸ ਵਿੱਚ ਲੜ ਰਹੇ ਸੀ। ਇਹ ਛਡਾ ਰਹੇ ਸੀ, ਮਲਕੀਤ ਸਿੰਘ, ਮੱਖਣ ਸਿੰਘ ਹੁਣੀ ਲੱਗੋ ਛਡਾ ਰਹੇ ਆ।
ਠੀਕ ਹੈ ਜੀ। ਅੱਛਾ ਜੀ।
ਮੈਂ ਤੇ ਪੈਲਸ ਵਿੱਚ ਵਿਆਹ ਵਿੱਚ ਸੀ, ਮੈਨੂੰ ਤੇ ਇਹਨਾਂ ਨੇ ਹੁਣ ਜਾਂਦਿਆਂ ਉੱਥੇ ਜਾ ਕੇ ਲਿਆ।
ਅੱਛਾ ਜੀ। ਅੱਛਾ ਜੀ।
ਅਸੀਂ ਹੁਣ ਉਹਦੀ ਜਿਹੜੀ ਡੈੱਡ ਬੋਡੀ ਨੇ ਗਰੇਵਾਲ ਨੇ ਸਾਨੂੰ ਜਵਾਬ ਦੇ ਦਿੱਤਾ ਸੀ।
ਤੇ ਮੌਕੇ ਮੌਕੇ 'ਤੇ ਡੈਥ ਹੋ ਗਈ ਸੀਗੀ?
ਇੱਥੇ ਮੌਕੇ ਤੇ ਅਸੀਂ ਗਰੇਵਾਲ ਤੇ ਖੜੇ, ਉਹਨਾਂ ਨੇ ਜਵਾਬ ਦੇ ਦਿੱਤਾ।
ਅੱਛਾ ਜੀ।
ਸਿਵਲ 'ਚ ਖੜੇ ਉਹਨਾਂ ਨੇ ਸਾਰੇ ਜਦੋਂ ਚੈੱਕ ਕੀਤਾ, ਉਹ ਕਹਿੰਦੇ ਜੀ ਨਹੀਂ, ਡੈੱਡ ਆ।
ਤੇ ਪੁਲਿਸ ਨੂੰ ਇਤਲਾਹ ਕਿੰਨੀ ਦੇਰ ਤੋਂ ਬਾਅਦ ਕੀਤੀ ਜੀ?
ਉਹ ਉਹਨਾਂ ਨੇ ਇਤਲਾਹ ਕੀਤੀ ਹੈ ਜੀ ਉੱਥੋਂ ਸਿਵਲ ਵਾਲਿਆਂ ਨੇ।
ਪਰ ਸਿਵਲ ਵਾਲਿਆਂ ਨੇ? ਅੱਛਾ ਜੀ।
ਇਹ ਤਾਂ ਅਸੀਂ ਫਟਾਫਟ ਹਸਪਤਾਲ ਹੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਤੇ ਕਿੰਨੀ ਉਮਰ ਸੀ ਜੀ ਬੰਦੇ ਦੀ?
ਇਹਦੀ ਤਕਰੀਬਨ ਪੈਂ ਅਠੱਤੀ ਤੋਂ ਚਾਲੀ ਦੇ ਵਿਚਕਾਰ ਆ, ਚਾਲੀ ਕੁ ਸਾਲ।
ਅੱਛਾ ਜੀ। ਤੇ ਪਹਿਲਾਂ ਵੀ ਕਦੀ ਕੋਈ ਇੱਦਾਂ ਦੀ ਗੱਲ ਹੋਈ ਲੜਾਈ ਝਗੜੇ ਦੀ?
ਨਹੀਂ, ਪਹਿਲਾਂ ਇਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਹੁੰਦਾ।
ਇਹ ਉਰੇ ਇਕੱਲਾ ਹੀ ਰਹਿੰਦਾ ਸੀ ਜੀ?
ਬਸ ਇਹ ਇਕੱਲਾ ਰਹਿੰਦਾ, ਆਹ ਮਕਾਨ ਉਹਦਾ ਆ, ਉਹਦੇ ਨਾਲ ਭਰਾ ਦਾ ਮਕਾਨ ਆ।
ਅੱਛਾ ਜੀ।
ਤੇ ਭਰਾ ਨੇ ਪਹਿਲਾਂ ਸਾ- ਸਾਰੇ ਮਕਾਨ ਦੀ ਆਪਣੇ ਨਾਲ ਰਜਿਸਟਰੀ ਕਰਾ ਲਈ ਸੀ।
ਤੇ ਭਰਾ ਮੌਕੇ 'ਤੇ ਸੀਗਾ ਉਦੋਂ?
ਭਰਾ ਮੌਕੇ ਤੇ ਸੀ, ਉਹ ਕਹਿੰਦਾ ਵੀ ਮੇਰੇ ਵਾਸਤੇ ਮਰ ਗਿਆ, ਕਿਉਂਕਿ ਉਹਨੇ ਹਿੱਸਾ ਲੈ ਲਿਆ ਨਾ ਆਪਣਾ।
ਅੱਛਾ ਜੀ।
ਪਹਿਲਾਂ ਇਹਨੇ ਹਿੱਸਾ ਸਾਰੀ ਰਜਿਸਟਰੀ ਇਹਨੇ ਕਰਾ ਲਈ ਸੀ ਭਰਾ ਨੇ।
ਜੀ।
ਹੁਣ ਅਸੀਂ ਮੁਹੱਲੇ ਵਾਲਿਆਂ ਨੇ ਰਲ ਕੇ ਤੇ ਇਹਨੂੰ ਅਸੀਂ ਇਹਦਾ ਹਿੱਸਾ ਦਵਾਤਾ ਸੀ।
ਤੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਫਰਾਰ ਹੈ ਜੀ, ਭੱਜ ਗਏ ਸੀ ਸਾਰੇ?
ਉਹ ਉਹ ਹੁਣ ਘਰੋਂ ਅਸੀਂ ਅਜੇ ਹੁਣ ਆ ਰਹੇ ਹਸਪੀਟਲ ਤੋਂ, ਅਜੇ ਦੇਖਦੇ ਹਾਂ ਹੁਣ
ਜੀ।
ਅੱਛਾ ਜੀ।
ਵੀ ਇੱਥੇ ਕਿ ਨਹੀਂ।
ਬਾਕੀ ਉਹਦੀਆਂ ਭੈਣਾਂ ਦੋ ਨੇ ਵਿਆਹੀਆਂ ਨੇ, ਉਹਨਾਂ ਨੂੰ ਤਲਾਕ ਕਰਤੀ ਆ।
ਅੱਛਾ ਜੀ।
ਉਹ ਸਵੇਰੇ ਆਉਣਗੀਆਂ, ਜੋ ਉਹਨਾਂ ਦੀ ਕਾਰਵਾਈ ਕਰਨੀ ਹੋਏਗੀ ਉਸ ਹਿਸਾਬ ਨਾਲ ਹੀ ਚੱਲਾਂਗੇ।
ਠੀਕ ਹੈ ਜੀ।
ਉਹ ਵੀ ਗਰੀਬ ਪਰਿਵਾਰ ਆ, ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਉਹਨਾਂ ਨਾਲ ਵੀ ਨਜਾਇਜ਼ ਹੋਵੇ।
ਠੀਕ ਹੈ ਜੀ। ਮਤਲਬ ਝਗ- ਅਹ ਜਿਹੜਾ ਕਾਰਨ ਸੀ ਉਹ ਮਾਮੂਲੀ ਗੱਲ ਸੀਗੀ, ਉਹ ਕਤਲ ਤੱਕ ਪਹੁੰਚ ਗਈ।
ਮਾਮੂਲੀ ਗੱਲ ਸੀ, ਕਤਲ ਤੱਕ ਪਹੁੰਚ ਗਈ।